टेंट बनाए हुए थे अस्थायी आशियाना किसानों ने, उसको पूरी तरीके से हटा लिया गया है और
ਵੱਡੀਆਂ ਵੱਡੀਆਂ ਮਸ਼ੀਨਾਂ ਨੇ ਜੋ ਇੱਥੋਂ ਪ੍ਰਸ਼ਾਸਨ ਵੱਲੋਂ ਲੈ ਕੇ ਲਿਆਈਆਂ ਗਈਆਂ ਸੀ।
Live ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਦਰਸ਼ਕੋ, ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਪਿਛਲੇ ਲਗਭਗ 4 ਮਹੀਨਿਆਂ ਤੋਂ ਜਿਹੜੇ ਧਰਨੇ ਚੱਲ ਰਹੇ ਸੀਗੇ, ਉਹਨਾਂ ਦਾ ਪੰਜਾਬ ਪੁਲਿਸ ਨੇ ਲਗਭਗ ਜਿਹੜੇ ਉਹ ਚੁਕਾ ਦਿੱਤੇ ਨੇ ਤੇ ਕਈ ਕਿਸਾਨ, ਡੱਲੇਵਾਲ ਸਮੇਤ ਕਈ ਕਿਸਾਨਾਂ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਵੀ ਕੀਤਾ ਹੈਗਾ। ਤੇ ਕਈ ਲਗਭਗ ਜਿਹੜੀ ਹੁਣ ਅਸੀਂ ਖਨੌਰੀ ਬਾਰਡਰ ਤੇ ਪਹੁੰਚੇ ਹੋਏ ਹਾਂ, ਤੁਹਾਨੂੰ ਤਸਵੀਰਾਂ ਨੇ ਜਿਹੜੀਆਂ ਉਹ ਦਿਖਾਉਂਦੇ ਰਹਾਂਗੇ ਪੂਰਾ ਦਿਨ। ਤੇ ਕਿਸਾਨ ਨੇ ਜਿਹੜੇ ਉਹ ਆਪੋ ਆਪਣੇ ਜਿਹੜੇ ਵਹੀਕਲ ਨੇ ਉਹ ਆਪ ਲਿਜਾ ਰਹੇ ਨੇ ਤੇ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਪੁਲਿਸ ਦੇ ਅਫਸਰਾਂ ਨਾਲ ਮਿਲ ਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਜਿਹੜਾ ਸਮਾਨ ਹੈ ਉਹ ਲਿਜਾਇਆ ਜਾ ਰਿਹਾ ਹੈ ਖਨੌਰੀ ਬਾਰਡਰ ਤੋਂ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਜਿਵੇਂ ਕਿ ਲੱਗ ਰਿਹਾ ਸੀਗਾ ਵੀ ਇਹ ਬਹੁਤ ਵੱਡਾ ਇੱਕ ਧਰਨਾ ਗਾ, ਬਹੁਤ ਵੱਡਾ ਜਿਹੜਾ ਹੱਲਾ ਗੁੱਲਾ ਹੋਊਗਾ, ਪਰ ਪੰਜਾਬ ਪੁਲਿਸ ਦੀ ਸਮਝ ਦੇ ਨਾਲ ਇਹ ਜਿਹੜਾ ਸਾਰਾ ਕੁਝ, ਸਾਰਾ ਧਰਨਾ ਹੈ, ਇਹ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਆ ਜਿਹੜਾ ਉਹ ਸਮਾਪਤ ਹੁੰਦਾ ਲੱਗਦਾ ਵੀ ਲਗਭਗ ਸਮਾਪਤ ਹੋ ਗਿਆ। ਤੇ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਉਹ ਦਿਖਾਉਂਦੇ ਰਹਾਂਗੇ।
ਤੁਸੀਂ ਦੇਖ ਸਕਦੇ ਹੋ ਕਿ ਵੱਡੀਆਂ ਵੱਡੀਆਂ ਮਸ਼ੀਨਾਂ ਨੇ ਜੋ ਇੱਥੋਂ ਪ੍ਰਸ਼ਾਸਨ ਵੱਲੋਂ ਲੈ ਕੇ ਲਿਆਈਆਂ ਗਈਆਂ ਸੀਗੀਆਂ, ਤਾਂ ਜੋ ਇੱਥੋਂ ਸਾਧਨ ਨੇ ਉਹਨਾਂ ਨੂੰ ਹਟਾਇਆ ਜਾ ਸਕੇ।
ਦੋਸਤੋ, ਦੇਖ ਰਹੇ ਹੋ ਖਨੌਰੀ ਬਾਰਡਰ ਤੋਂ ਲਾਈਵ ਤਸਵੀਰਾਂ। ਟੀਮ ਹੈ ਜਿਹੜੀ ਉਹ ਖਨੌਰੀ ਬਾਰਡਰ ਤੇ ਪਹੁੰਚੀ ਹੈ। ਪੁਲਿਸ ਦੇ ਸਖਤ ਪ੍ਰਬੰਧਾਂ ਹੇਠ ਇਹ ਸਾਰਾ ਕੰਮ ਚੱਲ ਰਿਹਾ ਹੈ ਤੇ ਰੋਡ ਨੂੰ ਕਲੀਨ ਕਰਨ ਲਈ ਵੱਡੀਆਂ ਵੱਡੀਆਂ ਮਸ਼ੀਨਾਂ ਉਹ ਲਾਈਆਂ ਗਈਆਂ ਨੇ।
ਜੋ ਇੱਥੇ ਲਗਾਏ ਗਏ ਨੇ, ਜਲਦੀ ਸਫਾਈ ਕੀਤੀ ਜਾਵੇ।
ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਬਹੁਤ ਜਲਦੀ ਇਹ ਰੋਡ ਨੂੰ ਜਿਹੜੀ ਕਲੀਨ ਕਰਨਾ ਚਾਹੁੰਦੀ ਹੈ ਤੇ ਕਰ ਵੀ ਰਹੀ ਹੈ। ਕਿਸਾਨ ਨੇ ਜਿਹੜੇ ਉਹ ਬੜੀ ਸ਼ਾਂਤੀ ਨਾਲ ਆਪੋ ਆਪਦੇ ਸਾਧਨ ਨੇ ਜਿਹੜੇ ਉਹ ਟਰੈਕਟਰ ਟਰਾਲੀਆਂ ਆਪਣੇ ਘਰਾਂ ਨੂੰ ਲਿਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਪੰਜਾਬ ਟਾਪ
ਬਾਅਦ ਨੇ ਉਹ ਆਪਣੇ
ਨਿਊਜ਼ ਤੋਂ ਸਿੱਧੀਆਂ ਤਸਵੀਰਾਂ ਤੇ ਕਿਸਾਨਾਂ ਦੀ ਜਿਹੜੀ ਹਿਲਜੁਲ ਹੈ ਉਹ ਨਾ ਮਾਤਰ ਹੈ ਤੇ ਸਾਰਾ ਕੁਝ ਪੁਲਿਸ ਨੇ ਲਗਭਗ ਹਟਾ ਦਿੱਤਾ ਤੇ ਕਈ ਅਨੇਕਾਂ ਕਰਮਚਾਰੀ, ਮਸ਼ੀਨਾਂ ਜਿਹੜੀ ਉਹ ਕਲੀਨ ਆਪਰੇਸ਼ਨ ਵਾਸਤੇ ਲੱਗੀਆਂ ਹੋਈਆਂ ਨੇ।
ਸਫਾਈ ਰੋਡਾਂ ਦੀ ਕਰ ਰਹੇ ਨੇ।
ਪੁਲਿਸ ਆ ਜਿਹੜੀ ਬਹੁਤ ਸਖਤ ਪ੍ਰਬੰਧ ਕੀਤੇ ਹੋਏ ਨੇ ਵੀ ਹੱਲਾ ਗੁੱਲਾ ਕਿਸਾਨ ਨਾ ਕਰਨ।
ਅਪਡੇਟ ਦੇਖਣ ਲਈ ਬਣੇ ਰਹੋ ਲੋਕ ਵਿਚਾਰ ਦੇ ਨਾਲ।
ਧੰਨਵਾਦ।
ਤਸਵੀਰਾਂ ਦੇਖ ਰਹੇ ਹੋ ਖਨੌਰੀ ਬਾਰਡਰ ਤੋਂ, ਜਿੱਥੋਂ ਕਿ ਪੰਜਾਬ ਪੁਲਿਸ ਨੇ ਲਗਭਗ ਜਿਹੜਾ ਆਪਣਾ ਮਿਸ਼ਨ ਸੀ ਉਹਨੂੰ ਕਲੀਨ ਕਰ ਦਿੱਤਾ ਹੈਗਾ। ਲਗਭਗ ਜਿਹੜਾ ਰਸਤਾ ਹੈਗਾ ਉਹ ਖੋਲ੍ਹਣ ਵਾਸਤੇ ਪੁਲਿਸ ਹੈ ਜਿਹੜੀ ਉਹ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈ। ਲੋਕਾਂ ਨੂੰ ਅਪੀਲ ਵੀ ਕਰ ਰਹੀ ਹੈ ਵੀ ਜਲਦੀ ਤੋਂ ਜਲਦੀ ਆਪਦੇ ਟਰੈਕਟਰ ਨੇ ਜਿਹੜੇ ਉਹ ਲਿਜਾਏ ਜਾ ਸਕਦੇ ਨੇ। ਪੁਲਿਸ ਨੇ ਜਿਹੜਾ ਆਪਦਾ ਕੰਮ ਹੈ ਉਹ ਲਗਭਗ ਕਰ ਦਿੱਤਾ ਹੈ ਤੇ ਟਰੈਕਟਰ ਟਰਾਲੀਆਂ ਕਿਸਾਨ ਨੇ ਜਿਹੜੇ ਉਹ ਬਿਲਕੁਲ ਸ਼ਾਂਤ ਤਰੀਕੇ ਨਾਲ ਉਰੋਂ ਲਿਜਾ ਰਹੇ ਨੇ। ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਜਿਹੜਾ ਖਨੌਰੀ ਬਾਰਡਰ ਤੋਂ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਪੁਲਿਸ ਨੇ ਰਸਤਾ ਸਾਫ਼ ਕਰਨ ਵਾਸਤੇ ਚੱਕੀਆਂ ਨੇ, ਉਹ ਖਨੌਰੀ ਤੋਂ, ਪਾਤੜਾਂ ਤੋਂ ਜਦੋਂ ਆਪਾਂ ਖਨੌਰੀ ਜਾਂਦੇ ਹਾਂ, ਇੱਕ ਮੇਨ ਰੋਡ ਦੇ ਉੱਤੇ ਹੀ ਸਾਡੇ ਪਿਛਲੇ ਪਾਸੇ, ਮੈਂ ਮੇਰੇ ਕੈਮਰਾਮੈਨ ਸਾਥੀ ਨੂੰ ਕਹੂੰਗਾ ਵੀ ਦਿਖਾਓ, ਉਹ ਇੱਥੇ ਸਮਾਨ ਸਾਰਾ ਲਿਆਂਦਾ ਜਾ ਰਿਹਾ ਹੈ। ਪੁਲਿਸ ਇੱਕ ਜਗ੍ਹਾ ਤੇ ਸਾਰੀਆਂ ਟਰੈਕਟਰ ਟਰਾਲੀਆਂ ਨੂੰ ਇਕੱਠਾ ਕਰ ਰਹੀ ਹੈ ਤੇ ਕਿਸਾਨਾਂ ਨੂੰ ਕਹਿ ਵੀ ਰਹੀ ਹੈ ਵੀ ਉਹ ਆਪਦੇ ਸ਼ਨਾਖਤੀ ਕਾਰਡ ਦਿਖਾ ਕੇ ਜਿਹੜਾ ਟਰੈਕਟਰ ਟਰਾਲੀਆਂ ਨੇ ਉਹ ਆਪਣੀਆਂ ਉਹ ਇਸ ਜਗ੍ਹਾ ਤੋਂ ਲਿਜਾ ਵੀ ਸਕਦੇ ਨੇ ਕਿਸਾਨ। ਉਹਨਾਂ ਦੇ ਨਾਲ ਆਧਾਰ ਕਾਰਡ ਦੇ ਪ੍ਰੂਫ ਤੇ ਦੋ ਹੋਰ ਬੰਦਿਆਂ ਦੀ ਜਿਹੜੀ ਗਵਾਹੀ ਆ ਉਹ ਪਾਈ ਜਾ ਰਹੀ ਹੈ। ਜਿਹੜਾ ਕਿਸਾਨਾਂ ਨੇ ਟਰੈਕਟਰ ਟਰਾਲੀਆਂ ਲੈ ਕੇ ਖਨੌਰੀ ਧਰਨਾ ਲਾਇਆ ਹੋਇਆ ਸੀਗਾ, ਉਹ ਧਰਨੇ ਨੂੰ ਬਿਲਕੁਲ ਚੁਕਾ ਦਿੱਤਾ ਗਿਆ ਹੈਗਾ ਤੇ ਪੁਲਿਸ ਨੇ ਜਿਹੜਾ ਸਮਾਨ ਹੈ ਉਹ ਆਪਦੀ ਦੇਖ ਰੇਖ ਦੇ ਵਿੱਚ ਇੱਕ ਜਗ੍ਹਾ ਰੱਖਿਆ ਹੋਇਆ ਹੈ। ਟਰੈਕਟਰ ਟਰਾਲੀਆਂ ਤੁਸੀਂ ਸਾਡੇ ਪਿੱਛੇ ਦੇਖ ਸਕਦੇ ਹੋ। ਇੱਥੋਂ ਕਿਹਾ ਜਾ ਰਿਹਾ ਕਿਸਾਨਾਂ ਨੂੰ ਵੀ ਤੁਸੀਂ ਆਪਣੇ ਸ਼ਨਾਖਤੀ ਕਾਰਡ ਦਿਖਾ ਕੇ ਇੱਥੋਂ ਸਮਾਨ ਆ ਜਿਹੜਾ ਉਹ ਲਿਜਾ ਸਕਦੇ ਹੋ। ਹੋਰ ਨਵੀਆਂ ਤੇ ਤਾਜ਼ਾ ਜਾਣਕਾਰੀ ਲਈ ਦੇਖਦੇ ਰਹੋ ਲਾਈਵ।
ਸੀ। ਫਿਰ ਕਈ ਬੰਦਿਆਂ ਨੇ ਰਾਤ ਨੂੰ ਹੀ ਮੈਨੂੰ ਤਾਂ ਜੋ ਮੈਂ ਦੱਸ ਸਕਦਾ ਵੀ ਜਿਨ੍ਹਾਂ ਦੀਆਂ ਕਾਰਾਂ ਕੂਰਾਂ ਖੜੀਆਂ ਸੀ, ਉਹਨਾਂ ਨੇ ਕਿਹਾ ਵੀ ਅਸੀਂ ਆਪਣੀ ਕਾਰ 'ਚ ਜਾਣਾ ਚਾਹਾਂਗੇ ਪਿੰਡ, ਤੇ ਅਸੀਂ ਉਹਨਾਂ ਨੂੰ ਅਲਾਓ ਕੀਤਾ। ਉਹ ਰਾਤ ਨੂੰ ਹੀ ਆਪਣੀ ਵਹੀਕਲ ਲੈ ਕੇ ਤੇ ਆਪਣੇ ਆਪਣੇ ਪਿੰਡਾਂ ਨੂੰ ਰਾਤ ਨੂੰ ਹੀ ਨਿਕਲ ਗਏ। ਇਹ ਨਹੀਂ ਹੈਗਾ ਵੀ ਅਸੀਂ ਜਿੰਨੇ ਇੱਥੇ ਸੀ ਉਹਨਾਂ ਨੂੰ ਸਾਰਿਆਂ ਨੂੰ ਡਿਟੇਨ ਕੀਤਾ ਜਾਂ ਅਰੈਸਟ ਕੀਤਾ। ਜਿਹੜੇ ਰਾਤੀ ਹੀ ਜਾਣਾ ਚਾਹੁੰਦੇ ਸੀ, ਅਸੀਂ ਰਾਤ ਨੂੰ ਹੀ ਉਹਨਾਂ ਨੂੰ ਜਾਣ ਦਿੱਤਾ।
ਸਰ, ਉਹ ਕਿੰਨੇ ਕਿਸਾਨ ਨੇ ਹੁਣ ਜਿਹੜੇ ਡਿਟੇਨ ਕੀਤੇ ਹੋਏ ਨੇ ਜੀ?
ਰਾਤੀ 260 ਦੇ ਕਰੀਬ ਕਿਸਾਨ ਸੀਗੇ ਜਿਹੜੇ ਡਿਟੇਨ ਕੀਤੇ ਸੀ, ਲੇਕਿਨ ਕਿਸਾਨ ਇੱਥੇ ਹੋਰ ਵੀ ਜ਼ਿਆਦਾ ਹੋਣਗੇ। ਕਈ ਬਿਨਾਂ ਗੱਲ ਤੋਂ ਪਤਾ ਲੱਗ ਰਿਹਾ ਵੀ ਡਰਦੇ ਮਾਰੇ ਹੀ ਖੇਤਾਂ ਖੂਤਾਂ 'ਚ ਇੱਧਰ ਉੱਧਰ ਹੋ ਗਏ, ਠੀਕ ਹੈ, ਤੇ 260 ਦੇ ਨੇੜੇ ਤੇੜੇ ਡਿਟੇਨ ਕੀਤੇ ਸੀਗੇ।
ਹੁਣ ਕੀ ਅਪੀਲ ਕਰੋਗੇ ਕਿਸਾਨਾਂ ਨੂੰ ਸਰ?
ਮੈਂ ਤਾਂ ਕਿਸਾਨਾਂ ਨੂੰ ਕੀ ਅਪੀਲ ਕਰਨੀ ਹੈ ਵੀ ਅਸੀਂ ਤਾਂ ਫਿਲਹਾਲ ਜਿਹੜਾ ਉਹਨਾਂ ਦਾ ਇੱਥੇ ਸਮਾਨ ਹੈ ਉਹਦੀ ਰੱਖ ਰਖਾਓ ਵਧੀਆ ਤਰੀਕੇ ਨਾਲ, ਉਹ ਆ ਕੇ ਸਗੋਂ ਲੈ ਕੇ ਜਾਣ ਤਾਂ ਸਾਡਾ ਵੀ ਕੰਮ ਸੌਖਾ ਹੋਊਗਾ। ਮੈਂ ਤਾਂ ਕਹੂੰਗਾ ਜੇ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਜਿਹੜਾ ਵੀ ਸੁਣਦਾ, ਅਸੀਂ ਇੱਥੇ ਡਿਊਟੀ ਤੇ ਤੈਨਾਤ ਹਾਂ, ਸਾਡੀਆਂ ਅਲੱਗ-ਅਲੱਗ ਸ਼ਿਫਟਾਂ ਬਣੀਆਂ ਹੋਈਆਂ ਨੇ। ਮੇਰੇ ਤੋਂ ਬਾਅਦ ਜਿਹੜੀ ਸ਼ਿਫਟ ਰਾਤ ਨੂੰ ਹੋਊਗੀ, ਭਾਵੇਂ ਦਿਨੇ ਰਾਤ ਕਿਸੇ ਟਾਈਮ ਵੀ ਆਉਣ ਤਾਂ ਉਹਨਾਂ ਨੂੰ ਖੱਜਲ ਖਰਾਬ ਨਹੀਂ ਹੋਣ ਦਿੱਤਾ ਜਾਊਗਾ ਤੇ ਉਹਨਾਂ ਨੂੰ ਉਹਨਾਂ ਦਾ ਸਮਾਨ ਲੈ ਕੇ ਜਾਣ 'ਚ ਮਦਦ ਕੀਤੀ ਜਾਊਗੀ ਪੂਰੀ।
ਸਰ, ਆਪਰੇਸ਼ਨ ਦੇ ਦੌਰਾਨ ਕਿੰਨੇ ਕੁ ਕਿਸਾਨਾਂ ਨੇ ਵਿਰੋਧ ਕੀਤਾ ਤੇ ਕੋਈ ਟਕਰਾਅ ਦੀ ਸਥਿਤੀ ਬਣੀ?
ਨਹੀਂ, ਕਿਸੇ ਤਰ੍ਹਾਂ ਦੀ ਕੋਈ ਟਕਰਾਅ ਦੀ ਸਥਿਤੀ ਨਹੀਂ ਬਣੀ। ਕੁਝ ਯੰਗ ਬੰਦੇ ਜਿਹੜੇ ਸੀਗੇ, ਉਹਨਾਂ ਨੇ ਥੋੜੇ ਨਾਰੇ ਨੂਰੇ ਮਾਰ ਕੇ ਆਪਣੀ ਜਥੇਬੰਦੀ ਦੇ ਉਹ ਸਭ ਕੀਤਾ, ਲੇਕਿਨ ਟਕਰਾਅ ਵਾਲੀ ਸਥਿਤੀ ਨਹੀਂ ਕੋਈ ਬਣੀ ਇੱਥੇ।
ਸਰ, ਪੰਜਾਬ ਪੁਲਿਸ ਨੂੰ ਲੱਗ ਰਿਹਾ ਸੀਗਾ ਵੀ ਇੰਨੀ ਆਸਾਨੀ ਨਾਲ ਆ ਜਿਹੜਾ ਇਹ ਪੂਰੇ ਵਿਸ਼ਵ ਲੈਵਲ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀਗਾ ਧਰਨੇ ਦਾ ਜੀ, ਵੀ ਇੰਨੀ ਆਸਾਨੀ ਨਾਲ ਇਹ ਕਲੀਨ ਹੋ ਜਾਊਗਾ ਜੀ?
ਨਹੀਂ, ਬਿਲਕੁਲ, ਸਾਡੇ ਤਾਂ ਹੌਸਲੇ ਹਮੇਸ਼ਾ ਹੀ ਬੁਲੰਦ ਰਹਿੰਦੇ ਆ ਵੀ ਇੰਨੀ ਪੁਲਿਸ ਦਾ ਇੱਕ ਡੈਟਰੈਂਟ ਇਫੈਕਟ ਹੁੰਦਾ ਹੈ। 2,500-3,000 ਪੁਲਿਸ ਮੁਲਾਜ਼ਮ ਹੋਣ, ਨਾਲ ਸੀਨੀਅਰ ਅਫਸਰ ਐਡੇ ਡੀਆਈਜੀ ਰੈਂਕ ਦੇ ਅਫਸਰ ਆਪ ਲੀਡ ਕਰ ਰਹੇ ਹੋਣ, ਐਸਐਸਪੀਜ਼ ਹੋਣ ਤਿੰਨ ਚਾਰ ਜ਼ਿਲ੍ਹਿਆਂ ਦੇ, ਇੰਨੇ ਕਮਾਂਡੈਂਟਸ ਹੋਣ, ਇੰਨੇ ਐਸਪੀਜ਼ ਹੋਣ, ਤਾਂ ਕਿਵੇਂ ਕੁਝ ਵੀ ਮੁਸ਼ਕਲ ਨਹੀਂ ਸੀ ਲੱਗ ਰਿਹਾ ਸਾਨੂੰ।
ਤੁਹਾਨੂੰ ਲੱਗ ਰਿਹਾ ਸੀਗਾ ਵੀ ਆਸਾਨੀ ਨਾਲ ਇਹ?
ਬਿਲਕੁਲ ਬਿਲਕੁਲ, ਸਾਨੂੰ ਲੱਗ ਰਿਹਾ ਸੀਗਾ ਵੀ ਅਸੀਂ ਉਹਨਾਂ ਨੂੰ ਕਨਵਿੰਸ ਵੀ ਕਰਾਂਗੇ। ਅਸੀਂ ਕਿਹੜਾ ਉਹਨਾਂ ਨਾਲ ਲੜਨ ਆਏ ਸੀਗੇ, ਲੇਕਿਨ ਸਾਨੂੰ ਲੱਗਦਾ ਸੀ ਵੀ ਜਿਵੇਂ ਸਾਡੇ ਸੀਨੀਅਰ ਅਫਸਰ ਉਹਨਾਂ ਨਾਲ ਗੱਲਬਾਤ ਕਰਨਗੇ ਤੇ ਗੱਲਬਾਤ ਦੇ ਜ਼ਰੀਏ ਹੀ ਉਹਨਾਂ ਨੂੰ ਕਨਵਿੰਸ ਕਰ ਲਿਆ ਜਾਏਗਾ। ਉਹੀ ਹੋਇਆ।
ਸਰ, ਜਿਵੇਂ ਟਰਾਲੀਆਂ ਦੇ ਵਿੱਚ ਕਈ ਕਈ ਵਾਰ ਆਪਾਂ ਨੂੰ ਲੱਗਦਾ ਸੀ ਵੀ ਕੋਈ ਗੈਰ ਕਾਨੂੰਨੀ ਸਮਾਨ ਤਾਂ ਨਹੀਂ ਮਿਲਿਆ ਜਾਂ ਕੋਈ ਨਸ਼ਾ ਜਾਂ ਕੋਈ ਹੋਰ ਜੀ?
ਰਾਤੀ ਅਸੀਂ ਨਹੀਂ, ਐਵੇਂ ਦਾ ਕੁਝ ਨਹੀਂ ਮਿਲਿਆ। ਮਾਮੂਲੀ ਜਿਹੜਾ ਉਹ ਸ਼ਾਮ ਨੂੰ ਵਿਚਾਰੇ ਆਪਣਾ ਦਾਰੂ ਸਿੱਕਾ ਪੀਂਦੇ ਹੁੰਦੇ ਆ, ਉਹਨਾਂ ਕੁ ਚੀਜ਼ਾਂ ਸੀਗੀਆਂ। ਇਸ ਤੋਂ ਇਲਾਵਾ ਕੋਈ ਨਸ਼ੇ ਨੁਸ਼ੇ ਵਾਲੀ ਕੋਈ ਚੀਜ਼ ਨਹੀਂ ਮਿਲੀ ਇੱਥੋਂ।
ਓਕੇ ਸਰ, thank you.
ਦਾ ਮਾਨ ਰੱਖਿਆ। ਕੋਈ ਪਹਿਲਾਂ ਤਿਆਰੀ ਸੀ ਉਹਨਾਂ ਦੀ, ਲਾਠੀਆਂ, ਡੰਡੇ, ਬਰਛੇ ਟਾਈਪ ਤਿਆਰ ਕੀਤੇ ਹੋਏ ਸੀ, ਪਰ ਜਦੋਂ ਉਹਨਾਂ ਨੇ ਉਹ ਸਾਡੇ ਉਹਨਾਂ ਨੂੰ ਗੱਲ ਕੀਤੀ ਤਾਂ ਉਹਨਾਂ ਨੇ ਬਿਲਕੁਲ ਵੀ ਕਿਸੇ ਨਾਲ ਝਗੜਾ ਨਹੀਂ ਕੀਤਾ। ਉਹਦੇ ਨਾਲ ਨਾਲ ਪੁਲਿਸ ਦਾ ਜਾਬਤਾ ਤੇ ਪੁਲਿਸ ਦੇ ਸੀਨੀਅਰ ਅਫਸਰ ਜਿਹੜੇ ਆਪ ਲੀਡ ਕਰ ਰਹੇ ਸੀ, ਉਹ ਦੋਨੇ ਚੀਜ਼ਾਂ ਦਾ ਬੜਾ ਪਰਫੈਕਟ ਜਿਹੜਾ ਮੇਲ ਆ ਉਹ ਦੇਖਿਆ ਗਿਆ। ਤੇ ਉਹਦੇ ਕਾਰਨ ਅਸੀਂ ਇਹ ਜਿਹੜੇ ਕੁਝ ਕਿਸਾਨ, ਕਿਉਂਕਿ ਕੱਲ 300 ਤੋਂ 325 ਜਿਹੜੇ ਡਿਟੇਨ ਕੀਤੇ ਸੀਗੇ, ਫਿਰ ਉਹਦੇ ਵਿੱਚੋਂ ਆਸੇ-ਪਾਸੇ ਜਿਹੜੇ 200 ਦੇ ਕਰੀਬ ਆਸੇ-ਪਾਸੇ ਪਾਸੇ ਖੇਤਾਂ 'ਚੋਂ ਹੋ ਕੇ ਚਲੇ ਗਏ ਸੀ। ਉਹਨਾਂ 'ਚੋਂ ਜਿਵੇਂ ਰਿਕੁਐਸਟ ਕੀਤੀ ਸਾਰਿਆਂ ਨੇ, ਫਿਰ ਕੁਝ ਚਲੇ ਗਏ, ਚਲੇ ਗਏ। ਜਿਹੜੇ ਫਿਰ ਜਿਹੜੇ ਆ ਮਤਲਬ ਕਿ 250 ਕੁ ਰਹਿ ਗਿਆ। 250 ਚੋਂ ਫਿਰ ਰਿਕੁਐਸਟ ਕਰਕੇ ਕਈਆਂ ਨੇ ਕਿਹਾ ਸਾਨੂੰ ਬੱਸ ਭੇਜ ਦਿਓ, ਅਸੀਂ ਉਹਨਾਂ ਨੂੰ ਬੱਸ ਭੇਜ ਕੇ ਅੱਗੇ ਉਹਨਾਂ ਨੂੰ ਭੇਜ ਰਹੇ ਹਾਂ। ਇਸ ਕਰਕੇ ਉੱਥੇ ਜਿਹੜੀ ਟੈਂਪਰੇਰੀ ਜੇਲ੍ਹ 'ਚ ਡਾਕਟਰਾਂ ਦੀ ਸੀਨੀਅਰ ਟੀਮ, ਜੇਲ੍ਹ ਸੁਪਰੀਡੈਂਟ ਆ ਗਏ ਆ, ਉਹਨਾਂ ਦੀ ਪ੍ਰੋਪਰ ਲੁੱਕ ਆਫਟਰ ਕੀਤੀ ਜਾ ਰਹੀ ਹੈ ਤੇ ਜਿਹੜੇ ਵੀ ਉਹਨਾਂ ਚੋਂ ਜਾਣਾ ਚਾਹ ਰਹੇ ਆ ਘਰ, ਅਸੀਂ ਉਹਨਾਂ ਨੂੰ ਜਿਹੜੀ ਇਹਦੇ ਵਿੱਚ ਕਾਨੂੰਨੀ ਦੀ ਸੁਵਿਧਾ ਵੀ ਪ੍ਰੋਵਾਈਡ ਕਰ ਰਹੇ ਹਾਂ, ਜਿਹੜਾ ਕਮੇਟੀ।
ਸਰ, ਤੁਸੀਂ ਹੁਣ ਬਾਰਡਰ ਤੇ ਜਾ ਕੇ ਆਏ ਹੋ, ਕਿੰਨੇ ਕੁ ਰਹਿ ਗਏ ਜੀ, ਕਦੋਂ ਤੱਕ ਕਲੀਨ ਹੋ ਜਾਣਾ?
ਸਾਡਾ ਟਾਰਗੇਟ ਹੈ ਵੀ ਅਸੀਂ ਸ਼ਾਮ ਤੱਕ ਅਸੀਂ ਕੰਪਲੀਟ ਕਰ ਲਾਂਗੇ। ਉੱਧਰ ਅਸੀਂ ਹਰਿਆਣੇ ਵਾਲਿਆਂ ਨੂੰ ਰਿਕੁਐਸਟ ਕੀਤੀ ਹੈ ਵੀ ਜਿਹੜੇ ਤੁਸੀਂ ਉਹ ਲਾਏ ਹੋਏ ਆ ਪੱਕੇ ਬੈਰੀਕੇਡ ਲਾਏ ਆ, ਤੁਸੀਂ ਉਹ ਵੀ ਨੂੰ ਰਿਮੂਵ ਕਰੋ ਤੇ ਮੈਮੋਰੰਡਮ ਉਹ ਵੀ ਉਹਨਾਂ ਨੇ ਰਿਮੂਵ ਕਰਨੇ ਸ਼ੁਰੂ ਹੋ ਗਏ। ਤੇ ਜਿਹੜੀ ਆਮ ਲੋਕਾਂ ਨੂੰ ਉੱਥੇ ਲੋਕਲ ਪਿੰਡਾਂ ਦੇ ਖਾਸ ਤੌਰ ਤੇ ਲੋਕਾਂ ਨੂੰ ਜਿਹੜੇ ਵਾਰ-ਵਾਰ ਇਸ ਤਰ੍ਹਾਂ ਸ਼ਿਕਾਇਤਾਂ ਨੇ ਸਾਨੂੰ ਦਿੱਕਤ ਆ ਰਹੀ ਹੈ ਰਸਤੇ ਵਿੱਚ, ਉਹਨਾਂ ਨੂੰ ਬੜੇ ਹੀ ਵਧਾਈ ਦੇ ਮੈਸੇਜ ਆ ਰਹੇ ਵੀ ਉਹ ਸਾਡਾ ਜੀ ਜਿਵੇਂ ਕਈਆਂ ਦੀਆਂ ਜ਼ਮੀਨਾਂ ਉੱਧਰ ਆ, ਦੂਜੇ ਉੱਧਰ ਛੱਡ ਦਿਓ, ਜਿਹੜੀ ਚਲੋ ਗੱਲ ਉਹਨਾਂ ਨੂੰ ਤਕਲੀਫ ਸੀ, ਪਰ ਉਹ ਕਿਸਾਨ ਭਰਾਵਾਂ ਦਾ ਮੁੱਦਾ ਕਰਕੇ ਚੁੱਪ ਬੈਠੇ ਸੀ, ਪਰ ਉਹ ਹੁਣ ਸਾਡਾ ਵਾਰ-ਵਾਰ ਮੈਸੇਜ ਆ ਰਿਹਾ ਸਾਨੂੰ ਆ ਰਹੇ ਨੇ, ਧੰਨਵਾਦ ਵੀ ਕਰ ਰਹੇ ਆ।
ਕਾਮਯਾਬੀ ਇਹ ਪੁਲਿਸ ਦਾ ਡਿਸਪਲਿਨ ਦੇ ਵਿੱਚ ਰਹਿਣਾ, ਪੁਲਿਸ ਦਾ ਜਾਬਤਾ ਰਹਿਣਾ ਤੇ ਕਿਸਾਨਾਂ ਵੱਲੋਂ ਜਿਹੜੀ ਸਾਲ ਉਹਨਾਂ ਦੀ ਅਸੀਂ ਕੇਅਰ ਕਰ ਰਹੇ ਸੀ, ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਖੜੇ ਸੀ, ਉਹਨਾਂ ਨੇ ਵੀ ਉਸ ਗੱਲ ਦਾ ਸਾਨੂੰ ਉਹ ਕਿਹਾ ਤੇ ਪਰਫੈਕਟ ਕੋਆਰਡੀਨੇਸ਼ਨ ਤੇ ਸਾਡਾ ਆਪਰੇਸ਼ਨ।
वाईफाई लिया स्पीड भेजने के लिए। नेट।
ਹੋਰ ਪਰਿਵਾਰ ਠੀਕ ਹੈ ਸਰ? ਬਹੁਤ ਵਧੀਆ ਜੀ।
थी, वो सभी कुछ मौजूद थी, चाहे कूलर हो, एसी हो, और पूरे तरीके से ट्रैक्टर के ऊपर तिरपाल लगा करके उसकी छत को ढक दिया गया था, ताकि चाहे बरसात हो, जाड़ा हो या फिर जो धूप हो, उन सभी से बचा जाए। लेकिन 19 मार्च को जब सरकार से, केंद्र सरकार से सातवें दौर की जो वार्ता किसानों की विफल हुई, उसके बाद जो किसान नेता हैं उन दोनों समेत 250 से ज्यादा किसानों को डिटेन कर लिया गया और खनौरी बॉर्डर पर जो भी ये किसान मौजूद थे, उनका घर मौजूद था, उन सभी को यहाँ से हटा दिया गया।
ਗਰਾਊਂਡ ਜ਼ੀਰੋ ਤੋਂ ਤੁਹਾਨੂੰ ਅਸੀਂ ਖਨੌਰੀ ਬਾਰਡਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਅਸੀਂ ਇਸ ਜਗ੍ਹਾ ਦੇ ਉੱਤੇ ਮੌਜੂਦ ਹਾਂ ਜਿੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੂਰਾ ਕਲੀਨ ਕਰ ਦਿੱਤਾ ਗਿਆ। ਤੁਸੀਂ ਵੇਖ ਸਕਦੇ ਹੋ ਜੋ ਕਰਮਚਾਰੀ ਨੇ ਉਹ ਵੀ ਲੱਗੇ ਹੋਏ ਨੇ ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੇ ਵੱਲੋਂ ਪੱਕੇ ਘਰ ਬਣਾ ਲਿੱਤੇ ਗਏ ਸੀ।
किसान पूरी तरह हटा दिए गए हैं और आप देखेंगे कि ये जो रास्ता है, जो हाईवे के दोनों तरफ जो किसानों ने अपने ट्रैक्टर ट्रॉली में घर बना रखा था और अस्थायी घर जो बने हुए इस तरीके से, इन सभी को हटाने का काम काफी तेजी से पुलिस कर रही है।
ਤੁਸੀਂ ਵੇਖ ਵੀ ਸਕਦੇ ਹੋ ਕਿਸਾਨਾਂ ਦੇ ਵੱਲੋਂ ਪੱਕੇ ਘਰ ਆਸ਼ੀਆਨਾ ਬਣਾ ਲਿੱਤੇ ਗਏ ਸੀ। ਤੁਹਾਨੂੰ ਦੱਸ ਦਈਏ ਕਿ ਜੇਕਰ ਪੰਜਾਬ ਆਉਣ ਵਾਲੀ ਆ, ਪਰ ਉੱਥੇ ਹੀ ਜਦੋਂ ਅਫਸਰ ਸਾਹਿਬਾਨ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਵੀ ਕਿਹਾ ਕਿ ਆਉਣ ਵਾਲੇ ਕੁਝ ਘੰਟਿਆਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਥੋੜੀ ਜਗ੍ਹਾ ਰਹਿ ਗਈ ਆ ਜੋ ਕਿ
लगभग ये जो अब अगर आगे की तरफ आप देखेंगे तो कि बहुत तेजी से तमाम जो मजदूर हैं उन सभी को यहाँ पर लगाया और सड़कों को यहाँ पर टेंट बनाए हुए थे अस्थायी आशियाना किसानों ने, उसको पूरी तरीके से हटा लिया गया है और टेंट बनाए हुए थे अस्थायी आशियाना किसानों ने, उसको पूरी तरीके से हटा लिया गया है और।
ਵੱਡੀਆਂ ਵੱਡੀਆਂ ਮਸ਼ੀਨਾਂ ਨੇ ਜੋ ਇੱਥੋਂ ਪ੍ਰਸ਼ਾਸਨ ਵੱਲੋਂ ਲੈ ਕੇ ਲਿਆਈਆਂ ਗਈਆਂ ਸੀ।
Live ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਦਰਸ਼ਕੋ, ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਪਿਛਲੇ ਲਗਭਗ 4 ਮਹੀਨਿਆਂ ਤੋਂ ਜਿਹੜੇ ਧਰਨੇ ਚੱਲ ਰਹੇ ਸੀਗੇ, ਉਹਨਾਂ ਦਾ ਪੰਜਾਬ ਪੁਲਿਸ ਨੇ ਲਗਭਗ ਜਿਹੜੇ ਉਹ ਚੁਕਾ ਦਿੱਤੇ ਨੇ ਤੇ ਕਈ ਕਿਸਾਨ, ਡੱਲੇਵਾਲ ਸਮੇਤ ਕਈ ਕਿਸਾਨਾਂ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਵੀ ਕੀਤਾ ਹੈਗਾ ਤੇ ਕਈ ਲਗਭਗ ਜਿਹੜੀ ਹੁਣ ਅਸੀਂ ਖਨੌਰੀ ਬਾਰਡਰ ਤੇ ਪਹੁੰਚੇ ਹੋਏ ਆ, ਤੁਹਾਨੂੰ ਤਸਵੀਰਾਂ ਨੇ ਜਿਹੜੀਆਂ ਉਹ ਦਿਖਾਉਂਦੇ ਰਹਾਂਗੇ ਪੂਰਾ ਦਿਨ। ਤੇ ਕਿਸਾਨ ਨੇ ਜਿਹੜੇ ਉਹ ਆਪੋ ਆਪਣੇ ਜਿਹੜੇ ਵਹੀਕਲ ਨੇ ਉਹ ਆਪ ਲਿਜਾ ਰਹੇ ਨੇ ਤੇ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਪੁਲਿਸ ਦੇ ਅਫਸਰਾਂ ਨਾਲ ਮਿਲ ਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਜਿਹੜਾ ਸਮਾਨ ਹੈ ਉਹ ਲਿਜਾਇਆ ਜਾ ਰਿਹਾ ਹੈ ਖਨੌਰੀ ਬਾਰਡਰ ਤੋਂ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਜਿਵੇਂ ਕਿ ਲੱਗ ਰਿਹਾ ਸੀਗਾ ਵੀ ਇਹ ਬਹੁਤ ਵੱਡਾ ਇੱਕ ਧਰਨਾ ਗਾ, ਬਹੁਤ ਵੱਡਾ ਜਿਹੜਾ ਹੱਲਾ ਗੁੱਲਾ ਹੋਊਗਾ, ਪਰ ਪੰਜਾਬ ਪੁਲਿਸ ਦੀ ਸਮਝ ਦੇ ਨਾਲ ਇਹ ਜਿਹੜਾ ਸਾਰਾ ਕੁਝ, ਸਾਰਾ ਧਰਨਾ ਹੈ, ਇਹ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਆ ਜਿਹੜਾ ਉਹ ਸਮਾਪਤ ਹੁੰਦਾ ਲੱਗਦਾ ਵੀ ਲਗਭਗ ਸਮਾਪਤ ਹੋ ਗਿਆ। ਤੇ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਉਹ ਦਿਖਾਉਂਦੇ ਰਹਾਂਗੇ।
ਤੁਸੀਂ ਦੇਖ ਸਕਦੇ ਹੋ ਕਿ ਵੱਡੀਆਂ ਵੱਡੀਆਂ ਮਸ਼ੀਨਾਂ ਨੇ ਜੋ ਇੱਥੋਂ ਪ੍ਰਸ਼ਾਸਨ ਵੱਲੋਂ ਲੈ ਕੇ ਲਿਆਈਆਂ ਗਈਆਂ ਸੀਗੀਆਂ ਤਾਂ ਜੋ ਇੱਥੋਂ ਉਹਨਾਂ ਨੂੰ ਹਟਾਇਆ ਜਾ ਸਕੇ।
ਦੋਸਤੋ, ਦੇਖ ਰਹੇ ਹੋ ਖਨੌਰੀ ਬਾਰਡਰ ਤੋਂ ਲਾਈਵ ਤਸਵੀਰਾਂ। ਟੀਮ ਹੈ ਜਿਹੜੀ ਉਹ ਖਨੌਰੀ ਬਾਰਡਰ ਤੇ ਪਹੁੰਚੀ ਹੈ। ਪੁਲਿਸ ਦੇ ਸਖਤ ਪ੍ਰਬੰਧਾਂ ਹੇਠ ਇਹ ਸਾਰਾ ਕੰਮ ਚੱਲ ਰਿਹਾ ਹੈ ਤੇ ਰੋਡ ਨੂੰ ਕਲੀਨ ਕਰਨ ਲਈ ਵੱਡੀਆਂ ਵੱਡੀਆਂ ਮਸ਼ੀਨਾਂ ਉਹ ਲਾਈਆਂ ਗਈਆਂ ਨੇ।
ਜੋ ਇੱਥੇ ਲਗਾਏ ਗਏ ਨੇ, ਜਲਦੀ ਸਫਾਈ ਕੀਤੀ ਜਾਵੇ।
ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਬਹੁਤ ਜਲਦੀ ਇਹ ਰੋਡ ਨੂੰ ਜਿਹੜੀ ਕਲੀਨ ਕਰਨਾ ਚਾਹੁੰਦੀ ਹੈ ਤੇ ਕਰ ਵੀ ਰਹੀ ਹੈ। ਕਿਸਾਨ ਨੇ ਜਿਹੜੇ ਉਹ ਬੜੀ ਸ਼ਾਂਤੀ ਨਾਲ ਆਪੋ ਆਪਦੇ ਸਾਧਨ ਨੇ ਜਿਹੜੇ ਉਹ ਟਰੈਕਟਰ ਟਰਾਲੀਆਂ ਆਪਣੇ ਘਰਾਂ ਨੂੰ ਲਿਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਪੰਜਾਬ ਟੌਪ
ਬਾਅਦ ਨੇ ਉਹ ਆਪਣੇ
ਨਿਊਜ਼ ਤੋਂ ਸਿੱਧੀਆਂ ਤਸਵੀਰਾਂ ਤੇ ਕਿਸਾਨਾਂ ਦੀ ਜਿਹੜੀ ਹਿਲਜੁਲ ਹੈ ਉਹ ਨਾ ਮਾਤਰ ਹੈ ਤੇ ਸਾਰਾ ਕੁਝ ਪੁਲਿਸ ਨੇ ਲਗਭਗ ਹਟਾਤਾ ਤੇ ਕਈ ਅਨੇਕਾਂ ਕਰਮਚਾਰੀ, ਮਸ਼ੀਨਾਂ ਜਿਹੜੀ ਉਹ ਕਲੀਨ ਆਪਰੇਸ਼ਨ ਵਾਸਤੇ ਲੱਗੀਆਂ ਹੋਈਆਂ ਨੇ।
ਸਫਾਈ ਰੋਡਾਂ ਦੀ ਕਰ ਰਹੇ ਨੇ।
ਪੁਲਿਸ ਆ ਜਿਹੜੀ ਬਹੁਤ ਸਖਤ ਪ੍ਰਬੰਧ ਕੀਤੇ ਹੋਏ ਨੇ ਵੀ ਹੱਲਾ ਗੁੱਲਾ ਕਿਸਾਨ ਨਾ ਕਰਨ।
ਅਪਡੇਟ ਦੇਖਣ ਲਈ ਬਣੇ ਰਹੋ ਲੋਕ ਵਿਚਾਰ ਦੇ ਨਾਲ। ਧੰਨਵਾਦ।
ਇਹ ਤਸਵੀਰਾਂ ਦੇਖ ਰਹੇ ਹੋ ਖਨੌਰੀ ਬਾਰਡਰ ਤੋਂ, ਜਿੱਥੋਂ ਕਿ ਪੰਜਾਬ ਪੁਲਿਸ ਨੇ ਲਗਭਗ ਜਿਹੜਾ ਆਪਣਾ ਮਿਸ਼ਨ ਸੀ ਉਹਨੂੰ ਕਲੀਨ ਕਰ ਦਿੱਤਾ ਹੈਗਾ। ਲਗਭਗ ਜਿਹੜਾ ਰਸਤਾ ਹੈਗਾ ਉਹ ਖੋਲ੍ਹਣ ਵਾਸਤੇ ਪੁਲਿਸ ਹੈ ਜਿਹੜੀ ਉਹ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈ। ਲੋਕਾਂ ਨੂੰ ਅਪੀਲ ਵੀ ਕਰ ਰਹੀ ਹੈ ਵੀ ਜਲਦੀ ਤੋਂ ਜਲਦੀ ਆਪਦੇ ਟਰੈਕਟਰ ਨੇ ਜਿਹੜੇ ਉਹ ਲਿਜਾਏ ਜਾ ਸਕਦੇ ਨੇ। ਪੁਲਿਸ ਨੇ ਜਿਹੜਾ ਆਪਦਾ ਕੰਮ ਹੈ ਉਹ ਲਗਭਗ ਕਰ ਦਿੱਤਾ ਹੈ ਤੇ ਟਰੈਕਟਰ ਟਰਾਲੀਆਂ ਕਿਸਾਨ ਨੇ ਜਿਹੜੇ ਉਹ ਬਿਲਕੁਲ ਸ਼ਾਂਤ ਤਰੀਕੇ ਨਾਲ ਉਰੋਂ ਲਿਜਾ ਰਹੇ ਨੇ। ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਜਿਹੜਾ ਖਨੌਰੀ ਬਾਰਡਰ ਤੋਂ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਪੁਲਿਸ ਨੇ ਰਸਤਾ ਸਾਫ਼ ਕਰਨ ਵਾਸਤੇ ਚੱਕੀਆਂ ਨੇ, ਉਹ ਖਨੌਰੀ ਤੋਂ, ਪਾਤੜਾਂ ਤੋਂ ਜਦੋਂ ਆਪਾਂ ਖਨੌਰੀ ਜਾਂਦੇ ਆ, ਇੱਕ ਮੇਨ ਰੋਡ ਦੇ ਉੱਤੇ ਹੀ ਸਾਡੇ ਪਿਛਲੇ ਪਾਸੇ, ਮੈਂ ਮੇਰੇ ਕੈਮਰਾਮੈਨ ਸਾਥੀ ਨੂੰ ਕਹੂੰਗਾ ਵੀ ਦਿਖਾਓ, ਉਹ ਇੱਥੇ ਸਮਾਨ ਸਾਰਾ ਲਿਆਂਦਾ ਜਾ ਰਿਹਾ ਹੈ।
ਪੁਲਿਸ ਇੱਕ ਜਗ੍ਹਾ ਤੇ ਸਾਰੀਆਂ ਟਰੈਕਟਰ ਟਰਾਲੀਆਂ ਨੂੰ ਇਕੱਠਾ ਕਰ ਰਹੀ ਹੈ ਤੇ ਕਿਸਾਨਾਂ ਨੂੰ ਕਹਿ ਵੀ ਰਹੀ ਹੈ ਵੀ ਉਹ ਆਪਦੇ ਸ਼ਨਾਖਤੀ ਕਾਰਡ ਦਿਖਾ ਕੇ ਜਿਹੜਾ ਟਰੈਕਟਰ ਟਰਾਲੀਆਂ ਨੇ ਉਹ ਆਪਣੀਆਂ ਉਹ ਇਸ ਜਗ੍ਹਾ ਤੋਂ ਲਿਜਾ ਵੀ ਸਕਦੇ ਨੇ ਕਿਸਾਨ। ਉਹਨਾਂ ਦੇ ਨਾਲ ਆਧਾਰ ਕਾਰਡ ਦੇ ਪ੍ਰੂਫ ਤੇ ਦੋ ਹੋਰ ਬੰਦਿਆਂ ਦੀ ਜਿਹੜੀ ਗਵਾਹੀ ਆ ਉਹ ਪਾਈ ਜਾ ਰਹੀ ਹੈ। ਜਿਹੜਾ ਕਿਸਾਨਾਂ ਨੇ ਟਰੈਕਟਰ ਟਰਾਲੀਆਂ ਲੈ ਕੇ ਖਨੌਰੀ ਧਰਨਾ ਲਾਇਆ ਹੋਇਆ ਸੀਗਾ, ਉਹ ਧਰਨੇ ਨੂੰ ਬਿਲਕੁਲ ਚੁਕਾ ਦਿੱਤਾ ਗਿਆ ਗਾ ਤੇ ਪੁਲਿਸ ਨੇ ਜਿਹੜਾ ਸਮਾਨ ਹੈ ਉਹ ਆਪਦੀ ਦੇਖ ਰੇਖ ਦੇ ਵਿੱਚ ਇੱਕ ਜਗ੍ਹਾ ਰੱਖਿਆ ਹੋਇਆ ਹੈ। ਟਰੈਕਟਰ ਟਰਾਲੀਆਂ ਤੁਸੀਂ ਸਾਡੇ ਪਿੱਛੇ ਦੇਖ ਸਕਦੇ ਹੋ। ਇੱਥੋਂ ਕਿਹਾ ਜਾ ਰਿਹਾ ਕਿਸਾਨਾਂ ਨੂੰ ਵੀ ਤੁਸੀਂ ਆਪਣੇ ਸ਼ਨਾਖਤੀ ਕਾਰਡ ਦਿਖਾ ਕੇ ਇੱਥੋਂ ਸਮਾਨ ਹੈ ਜਿਹੜਾ ਉਹ ਲਿਜਾ ਸਕਦੇ ਹੋ। ਹੋਰ ਨਵੀਆਂ ਤੇ ਤਾਜ਼ਾ ਜਾਣਕਾਰੀ ਲਈ ਦੇਖਦੇ ਰਹੋ ਲਾਈਵ।
ਅਸੀਂ ਫਿਰ ਕਈ ਬੰਦਿਆਂ ਨੇ ਰਾਤ ਨੂੰ ਹੀ ਮੈਨੂੰ ਤਾਂ ਜੋ ਮੈਂ ਦੱਸ ਸਕਦਾ ਵੀ ਜਿਨ੍ਹਾਂ ਦੀਆਂ ਕਾਰਾਂ ਕੂਰਾਂ ਖੜੀਆਂ ਸੀ, ਉਹਨਾਂ ਨੇ ਕਿਹਾ ਵੀ ਅਸੀਂ ਆਪਣੀ ਕਾਰ 'ਚ ਜਾਣਾ ਚਾਹਾਂਗੇ ਪਿੰਡ, ਤੇ ਅਸੀਂ ਉਹਨਾਂ ਨੂੰ ਅਲਾਓ ਕੀਤਾ। ਉਹ ਰਾਤ ਨੂੰ ਹੀ ਆਪਣੀ ਵਹੀਕਲ ਲੈ ਕੇ ਤੇ ਆਪਣੇ ਆਪਣੇ ਪਿੰਡਾਂ ਨੂੰ ਰਾਤ ਨੂੰ ਹੀ ਨਿਕਲ ਗਏ। ਇਹ ਨਹੀਂ ਹੈਗਾ ਵੀ ਅਸੀਂ ਜਿੰਨੇ ਇੱਥੇ ਸੀ ਉਹਨਾਂ ਨੂੰ ਸਾਰਿਆਂ ਨੂੰ ਡਿਟੇਨ ਕੀਤਾ ਜਾਂ ਅਰੈਸਟ ਕੀਤਾ। ਜਿਹੜੇ ਰਾਤੀ ਹੀ ਜਾਣਾ ਚਾਹੁੰਦੇ ਸੀ, ਅਸੀਂ ਰਾਤ ਨੂੰ ਹੀ ਉਹਨਾਂ ਨੂੰ ਜਾਣ ਦਿੱਤਾ।
ਸਰ, ਉਹ ਕਿੰਨੇ ਕਿਸਾਨ ਨੇ ਹੁਣ ਜਿਹੜੇ ਡਿਟੇਨ ਕੀਤੇ ਹੋਏ ਨੇ ਜੀ?
ਰਾਤੀ 260 ਦੇ ਕਰੀਬ ਕਿਸਾਨ ਸੀਗੇ ਜਿਹੜੇ ਡਿਟੇਨ ਕੀਤੇ ਸੀ, ਲੇਕਿਨ ਕਿਸਾਨ ਇੱਥੇ ਹੋਰ ਵੀ ਜ਼ਿਆਦਾ ਹੋਣਗੇ। ਕਈ ਬਿਨਾਂ ਗੱਲ ਤੋਂ ਪਤਾ ਲੱਗ ਰਿਹਾ ਵੀ ਡਰਦੇ ਮਾਰੇ ਖੇਤਾਂ ਖੁੱਤਾਂ 'ਚ ਇੱਧਰ ਉੱਧਰ ਹੋ ਗਏ, ਠੀਕ ਹੈ, ਤੇ 260 ਦੇ ਨੇੜੇ ਤੇੜੇ ਡਿਟੇਨ ਕੀਤੇ ਸੀਗੇ।
ਹੁਣ ਕੀ ਅਪੀਲ ਕਰੋਗੇ ਕਿਸਾਨਾਂ ਨੂੰ ਸਰ?
ਮੈਂ ਤਾਂ ਕਿਸਾਨਾਂ ਨੂੰ ਕੀ ਅਪੀਲ ਕਰਨੀ ਹੈ ਵੀ ਅਸੀਂ ਤਾਂ ਫਿਲਹਾਲ ਜਿਹੜਾ ਉਹਨਾਂ ਦਾ ਇੱਥੇ ਸਮਾਨ ਹੈ ਉਹਦੀ ਰੱਖ ਰਖਾਓ ਵਧੀਆ ਤਰੀਕੇ ਨਾਲ, ਉਹ ਆ ਕੇ ਸਗੋਂ ਲੈ ਕੇ ਜਾਣ ਤਾਂ ਸਾਡਾ ਵੀ ਕੰਮ ਸੌਖਾ ਹੋਊਗਾ। ਮੈਂ ਤਾਂ ਕਹੂੰਗਾ ਜੀ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਜਿਹੜਾ ਵੀ ਸੁਣਦਾ, ਅਸੀਂ ਇੱਥੇ ਡਿਊਟੀ ਤੇ ਤੈਨਾਤ ਹਾਂ, ਸਾਡੀਆਂ ਅਲੱਗ-ਅਲੱਗ ਸ਼ਿਫਟਾਂ ਬਣੀਆਂ ਹੋਈਆਂ ਨੇ। ਮੇਰੇ ਤੋਂ ਬਾਅਦ ਜਿਹੜੀ ਸ਼ਿਫਟ ਰਾਤ ਨੂੰ ਹੋਊਗੀ, ਭਾਵੇਂ ਦਿਨੇ ਰਾਤ ਕਿਸੇ ਟਾਈਮ ਵੀ ਆਉਣ, ਤਾਂ ਉਹਨਾਂ ਨੂੰ ਖੱਜਲ ਖਰਾਬ ਨਹੀਂ ਹੋਣ ਦਿੱਤਾ ਜਾਊਗਾ ਤੇ ਉਹਨਾਂ ਨੂੰ ਉਹਨਾਂ ਦਾ ਸਮਾਨ ਲੈ ਕੇ ਜਾਣ 'ਚ ਮਦਦ ਕੀਤੀ ਜਾਊਗੀ ਪੂਰੀ।
ਸਰ, ਆਪਰੇਸ਼ਨ ਦੇ ਦੌਰਾਨ ਕਿੰਨੇ ਕੁ ਕਿਸਾਨਾਂ ਨੇ ਵਿਰੋਧ ਕੀਤਾ ਤੇ ਕੋਈ ਟਕਰਾਅ ਦੀ ਸਥਿਤੀ ਬਣੀ?
ਨਹੀਂ, ਕਿਸੇ ਤਰ੍ਹਾਂ ਦੀ ਕੋਈ ਟਕਰਾਅ ਦੀ ਸਥਿਤੀ ਨਹੀਂ ਬਣੀ। ਕੁਝ ਯੰਗ ਬੰਦੇ ਜਿਹੜੇ ਸੀਗੇ, ਉਹਨਾਂ ਨੇ ਥੋੜੇ ਨਾਰੇ ਨੂਰੇ ਮਾਰ ਕੇ ਆਪਣੀ ਜਥੇਬੰਦੀ ਦੇ ਉਹ ਸਭ ਕੀਤਾ, ਲੇਕਿਨ ਟਕਰਾਅ ਵਾਲੀ ਸਥਿਤੀ ਨਹੀਂ ਕੋਈ ਬਣੀ ਇੱਥੇ।
ਸਰ, ਪੰਜਾਬ ਪੁਲਿਸ ਨੂੰ ਲੱਗ ਰਿਹਾ ਸੀਗਾ ਵੀ ਇੰਨੀ ਆਸਾਨੀ ਨਾਲ ਆ ਜਿਹੜਾ ਇਹ ਪੂਰੇ ਵਿਸ਼ਵ ਲੈਵਲ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀਗਾ ਧਰਨੇ ਦਾ ਜੀ, ਵੀ ਇੰਨੀ ਆਸਾਨੀ ਨਾਲ ਇਹ ਕਲੀਨ ਹੋ ਜਾਊਗਾ ਜੀ?
ਨਹੀਂ, ਬਿਲਕੁਲ, ਸਾਡੇ ਤਾਂ ਹੌਸਲੇ ਹਮੇਸ਼ਾ ਹੀ ਬੁਲੰਦ ਰਹਿੰਦੇ ਆ ਵੀ ਇੰਨੀ ਪੁਲਿਸ ਦਾ ਇੱਕ ਡੈਟਰੈਂਟ ਇਫੈਕਟ ਹੁੰਦਾ ਹੈ। 2,500-3,000 ਪੁਲਿਸ ਮੁਲਾਜ਼ਮ ਹੋਣ, ਨਾਲ ਸੀਨੀਅਰ ਅਫਸਰ ਐਡੇ ਡੀਆਈਜੀ ਰੈਂਕ ਦੇ ਅਫਸਰ ਆਪ ਲੀਡ ਕਰ ਰਹੇ ਹੋਣ, ਐਸਐਸਪੀਜ਼ ਹੋਣ ਤਿੰਨ ਚਾਰ ਜ਼ਿਲ੍ਹਿਆਂ ਦੇ, ਇੰਨੇ ਕਮਾਂਡੈਂਟਸ ਹੋਣ, ਇੰਨੇ ਐਸਪੀਜ਼ ਹੋਣ, ਤਾਂ ਕਿਵੇਂ ਕੁਝ ਵੀ ਮੁਸ਼ਕਲ ਨਹੀਂ ਸੀ ਲੱਗ ਰਿਹਾ ਸਾਨੂੰ।
ਤੁਹਾਨੂੰ ਲੱਗ ਰਿਹਾ ਸੀਗਾ ਵੀ ਆਸਾਨੀ ਨਾਲ ਇਹ?
ਬਿਲਕੁਲ ਬਿਲਕੁਲ, ਸਾਨੂੰ ਲੱਗ ਰਿਹਾ ਸੀਗਾ ਵੀ ਅਸੀਂ ਉਹਨਾਂ ਨੂੰ ਕਨਵਿੰਸ ਵੀ ਕਰਾਂਗੇ। ਅਸੀਂ ਕਿਹੜਾ ਉਹਨਾਂ ਨਾਲ ਲੜਨ ਆਏ ਸੀਗੇ, ਲੇਕਿਨ ਸਾਨੂੰ ਲੱਗਦਾ ਸੀ ਵੀ ਜਿਵੇਂ ਸਾਡੇ ਸੀਨੀਅਰ ਅਫਸਰ ਉਹਨਾਂ ਨਾਲ ਗੱਲਬਾਤ ਕਰਨਗੇ ਤੇ ਗੱਲਬਾਤ ਦੇ ਜ਼ਰੀਏ ਹੀ ਉਹਨਾਂ ਨੂੰ ਕਨਵਿੰਸ ਕਰ ਲਿਆ ਜਾਏਗਾ। ਉਹੀ ਹੋਇਆ।
ਸਰ, ਜਿਵੇਂ ਟਰਾਲੀਆਂ ਦੇ ਵਿੱਚ ਕਈ ਕਈ ਵਾਰ ਆਪਾਂ ਨੂੰ ਲੱਗਦਾ ਸੀ ਵੀ ਕੋਈ ਗੈਰ ਕਾਨੂੰਨੀ ਸਮਾਨ ਤਾਂ ਨਹੀਂ ਮਿਲਿਆ ਜਾਂ ਕੋਈ ਨਸ਼ਾ ਜਾਂ ਕੋਈ ਹੋਰ ਜੀ?
ਰਾਤੀ ਅਸੀਂ ਨਹੀਂ, ਐਵੇਂ ਦਾ ਕੁਝ ਨਹੀਂ ਮਿਲਿਆ। ਮਾਮੂਲੀ ਜਿਹੜਾ ਉਹ ਸ਼ਾਮ ਨੂੰ ਵਿਚਾਰੇ ਆਪਣਾ ਦਾਰੂ ਸਿੱਕਾ ਪੀਂਦੇ ਹੁੰਦੇ ਆ, ਉਹਨਾਂ ਕੁ ਚੀਜ਼ਾਂ ਸੀਗੀਆਂ। ਇਸ ਤੋਂ ਇਲਾਵਾ ਕੋਈ ਨਸ਼ੇ ਨੁਸ਼ੇ ਵਾਲੀ ਕੋਈ ਚੀਜ਼ ਨਹੀਂ ਮਿਲੀ ਇੱਥੋਂ।
Okay sir, thank you.
ਦਾ ਮਾਨ ਰੱਖਿਆ। ਕੋਈ ਪਹਿਲਾਂ ਤਿਆਰੀ ਸੀ ਉਹਨਾਂ ਦੀ, ਲਾਠੀਆਂ, ਡੰਡੇ, ਬਰਛੇ ਟਾਈਪ ਤਿਆਰ ਕੀਤੇ ਹੋਏ ਸੀ, ਪਰ ਜਦੋਂ ਉਹਨਾਂ ਨੇ ਉਹ ਸਾਡੇ ਉਹਨਾਂ ਨੂੰ ਗੱਲ ਕੀਤੀ ਤਾਂ ਉਹਨਾਂ ਨੇ ਬਿਲਕੁਲ ਵੀ ਕਿਸੇ ਨਾਲ ਝਗੜਾ ਨਹੀਂ ਕੀਤਾ। ਉਹਦੇ ਨਾਲ ਨਾਲ ਪੁਲਿਸ ਦਾ ਜਾਬਤਾ ਤੇ ਪੁਲਿਸ ਦੇ ਸੀਨੀਅਰ ਅਫਸਰ ਜਿਹੜੇ ਆਪ ਲੀਡ ਕਰ ਰਹੇ ਸੀ, ਉਹ ਦੋਨੇ ਚੀਜ਼ਾਂ ਦਾ ਬੜਾ ਪਰਫੈਕਟ ਜਿਹੜਾ ਮੇਲ ਆ ਉਹ ਦੇਖਿਆ ਗਿਆ ਤੇ ਉਹਦੇ ਕਾਰਨ ਅਸੀਂ ਇਹ ਜਿਹੜੇ ਕੁਝ ਕਿਸਾਨ, ਕਿਉਂਕਿ ਕੱਲ੍ਹ 300 ਤੋਂ 325 ਜਿਹੜੇ ਡਿਟੇਨ ਕੀਤੇ ਸੀਗੇ, ਫਿਰ ਉਹਦੇ ਵਿੱਚੋਂ ਆਸੇ-ਪਾਸੇ ਜਿਹੜੇ 200 ਦੇ ਕਰੀਬ ਆਸੇ-ਪਾਸੇ ਪਾਸੇ ਖੇਤਾਂ 'ਚੋਂ ਹੋ ਕੇ ਚਲੇ ਗਏ ਸੀ। ਉਹਨਾਂ 'ਚੋਂ ਜਿਵੇਂ ਰਿਕੁਐਸਟ ਕੀਤੀ ਸਾਰਿਆਂ ਨੇ, ਫਿਰ ਕੁਛ ਚਲੇ ਗਏ, ਚਲੇ ਗਏ। ਜਿਹੜੇ ਫਿਰ ਜਿਹੜੇ ਆ ਮਤਲਬ ਕਿ 250 ਕੁ ਰਹਿ ਗਿਆ। 250 ਚੋਂ ਫਿਰ ਰਿਕੁਐਸਟ ਕਰਕੇ ਕਈਆਂ ਨੇ ਕਿਹਾ ਸਾਨੂੰ ਬੱਸ ਭੇਜ ਦਿਓ, ਅਸੀਂ ਉਹਨਾਂ ਨੂੰ ਬੱਸ ਭੇਜ ਕੇ ਅੱਗੇ ਉਹਨਾਂ ਨੂੰ ਭੇਜ ਰਹੇ ਹਾਂ। ਇਸ ਕਰਕੇ ਉੱਥੇ ਜਿਹੜੀ ਟੈਂਪਰੇਰੀ ਜੇਲ੍ਹ 'ਚ ਡਾਕਟਰਾਂ ਦੀ ਸੀਨੀਅਰ ਟੀਮ, ਜੇਲ੍ਹ ਸੁਪਰੀਡੈਂਟ ਆ ਗਏ ਆ, ਉਹਨਾਂ ਦੀ ਪ੍ਰੋਪਰ ਲੁੱਕ ਆਫਟਰ ਕੀਤੀ ਜਾ ਰਹੀ ਹੈ ਤੇ ਜਿਹੜੇ ਵੀ ਉਹਨਾਂ 'ਚੋਂ ਜਾਣਾ ਚਾਹ ਰਹੇ ਆ ਘਰ, ਅਸੀਂ ਉਹਨਾਂ ਨੂੰ ਜਿਹੜੇ ਇਹਦੇ ਵਿੱਚ ਕਾਨੂੰਨ ਦੀ ਸੁਵਿਧਾ ਵੀ ਪ੍ਰੋਵਾਈਡ ਕਰ ਰਹੇ ਹਾਂ, ਜਿਹੜਾ ਕਿ ਬਾਈਕਿੰਗ।
ਸਰ, ਤੁਸੀਂ ਹੁਣ ਬਾਰਡਰ ਤੇ ਜਾ ਕੇ ਆਏ ਜਿੱਥੇ ਤੱਕ ਕਿੰਨੇ ਕੁ ਰਹਿ ਗਏ ਜੀ, ਕਦੋਂ ਤੱਕ ਕਲੀਨ ਹੋ ਜਾਣਾ?
ਸਾਡਾ ਟਾਰਗੇਟ ਹੈ ਕਿ ਅਸੀਂ ਸ਼ਾਮ ਤੱਕ ਅਸੀਂ ਕੰਪਲੀਟ ਕਰ ਦਾਂਗੇ। ਉੱਧਰ ਅਸੀਂ ਹਰਿਆਣੇ ਵਾਲਿਆਂ ਨੂੰ ਰਿਕੁਐਸਟ ਕੀਤੀ ਹੈ ਵੀ ਜਿਹੜੇ ਤੁਸੀਂ ਉਹ ਲਾਏ ਨੇ ਉੱਥੇ ਬੈਰੀਕੇਡ ਲਾ ਦਿਓ, ਤੁਸੀਂ ਉਹ ਵੀ ਨੂੰ ਰਿਮੂਵ ਕਰੋ ਤੇ ਮੈਨੂੰ ਲੱਗਦਾ ਉਹ ਵੀ ਉਹਨਾਂ ਨੇ ਰਿਮੂਵ ਕਰਨੇ ਸ਼ੁਰੂ ਹੋ ਗਏ। ਤੇ ਜਿਹੜੀ ਆਮ ਲੋਕਾਂ ਨੂੰ ਇੱਥੇ ਲੋਕਲ ਪਿੰਡਾਂ ਦੇ ਖਾਸ ਤੌਰ ਤੇ ਲੋਕਾਂ ਨੂੰ ਜਿਹੜੇ ਵਾਰ-ਵਾਰ ਇਸ ਗੱਲ ਦੀ ਸ਼ਿਕਾਇਤਾਂ ਨੇ ਕਿ ਸਾਨੂੰ ਦਿੱਕਤ ਆ ਰਹੀ ਹੈ ਰਸਤੇ ਵਿੱਚ, ਉਹਨਾਂ ਨੂੰ ਬੜੇ ਵਧਾਈ ਦੇ ਮੈਸੇਜ ਆ ਰਹੇ ਵੀ ਉਹ ਸਾਡਾ ਜੀ ਜਿਵੇਂ ਕਈਆਂ ਦੀਆਂ ਜ਼ਮੀਨਾਂ ਉੱਧਰ ਆ, ਤੁਸੀਂ ਉੱਧਰ ਕਰ ਦਿਓ, ਜਿਹੜੀ ਚਲੋ ਗੱਲ ਉਹਨਾਂ ਨੂੰ ਤਕਲੀਫ ਸੀ, ਪਰ ਉਹ ਕਿਸਾਨ ਭਰਾਵਾਂ ਦਾ ਮੁੱਦਾ ਕਰਕੇ ਚੁੱਪ ਬੈਠੇ ਸੀ, ਪਰ ਉਹ ਹੁਣ ਸਾਡਾ ਵਾਰ-ਵਾਰ ਮੈਸੇਜ ਆ ਰਿਹਾ ਸਾਡਾ ਧੰਨਵਾਦ ਵੀ ਕਰ ਰਹੇ ਆ। ਉਹਨਾਂ ਨੇ ਇਸ ਜਿਹੜੀ ਕਾਮਯਾਬੀ ਇਹ ਹੈ, ਪੁਲਿਸ ਦਾ ਡਿਸਿਪਲਨ ਦੇ ਵਿੱਚ ਰਹਿਣਾ, ਪੁਲਿਸ ਦਾ ਜਾਬਤਾ ਰਹਿਣਾ ਤੇ ਕਿਸਾਨਾਂ ਵੱਲੋਂ ਜਿਹੜੀ ਸਾਲ ਉਹਨਾਂ ਦੀ ਅਸੀਂ ਕੇਅਰ ਕਰ ਰਹੇ ਸੀ, ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਖੜੇ ਸੀ, ਉਹਨਾਂ ਨੇ ਵੀ ਉਸ ਗੱਲ ਦਾ ਸਾਨੂੰ ਉਹ ਕਿਹਾ ਤੇ ਪਰਫੈਕਟ ਕੋਆਰਡੀਨੇਸ਼ਨ ਤੇ ਸਾਡਾ ਆਪਰੇਸ਼ਨ।
वाईफाई लिया फीड भेजने के लिए।
ਹੋਰ ਪਰਿਵਾਰ ਠੀਕ ਹੈ ਸਰ? ਬਹੁਤ ਵਧੀਆ ਜੀ।
थी, वो सभी कुछ मौजूद थी, चाहे कूलर हो, एसी हो, और पूरे तरीके से ट्रैक्टर के ऊपर तिरपाल लगा करके उसकी छत को ढक दिया गया था, ताकि चाहे बरसात हो, जाड़ा हो या फिर जो धूप हो, उन सभी से बचा जाए। लेकिन 19 मार्च को जब सरकार से, केंद्र सरकार से सातवें दौर की जो वार्ता किसानों की विफल हुई, उसके बाद जो किसान
ਗਰਾਊਂਡ ਜ਼ੀਰੋ ਤੋਂ ਤੁਹਾਨੂੰ ਅਸੀਂ ਖਨੌਰੀ ਬਾਰਡਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ।
ਅਸੀਂ ਇਸ ਜਗ੍ਹਾ ਦੇ ਉੱਤੇ ਮੌਜੂਦ ਹਾਂ ਜਿੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੂਰਾ ਕਲੀਨ ਕਰ ਦਿੱਤਾ ਗਿਆ।
नेता हैं, उन दोनों समेत 250 से ज्यादा किसानों को डिटेन कर लिया गया और खनौरी बॉर्डर पर जो भी ये किसान मौजूद थे, उनका घर मौजूद था, उन सभी को यहाँ से हटा दिया गया।
ਤੁਸੀਂ ਵੇਖ ਸਕਦੇ ਹੋ ਜੋ ਕਰਮਚਾਰੀ ਨੇ ਉਹ ਵੀ ਲੱਗੇ ਹੋਏ ਨੇ।
किसान पूरी तरह हटा दिए गए हैं और आप देखेंगे कि ये जो रास्ता है, जो हाईवे के दोनों तरफ जो किसानों ने अपने ट्रैक्टर ट्रॉली में घर बना रखा था और अस्थायी घर जो बने हुए इस तरीके से, इन सभी को हटाने का काम काफी तेजी से पुलिस कर रही है।
ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੇ ਵੱਲੋਂ ਪੱਕੇ ਘਰ ਬਣਾ ਲਿੱਤੇ ਗਏ ਸੀ। ਤੁਸੀਂ ਵੇਖ ਵੀ ਸਕਦੇ ਹੋ ਕਿਸਾਨਾਂ ਦੇ ਵੱਲੋਂ ਪੱਕੇ ਘਰ ਆਸ਼ੀਆਨਾ ਬਣਾ ਲਿੱਤੇ ਗਏ ਸੀ। ਤੁਹਾਨੂੰ ਦੱਸ ਦਈਏ ਕਿ ਜੇਕਰ ਪੰਜਾਬ ਆਉਣ ਵਾਲੀ ਆ, ਪਰ ਉੱਥੇ ਹੀ ਜਦੋਂ ਅਫਸਰ ਸਾਹਿਬਾਨ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਵੀ ਕਿਹਾ ਕਿ ਆਉਣ ਵਾਲੇ ਕੁਝ ਘੰਟਿਆਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਥੋੜਾ, ਬਹੁਤ ਹੀ ਥੋੜੀ ਜਗ੍ਹਾ ਰਹਿ ਗਈ ਆ ਜੋ ਕਿ
लगभग ये जो अब अगर आगे की तरफ आप देखेंगे तो कि बहुत तेजी से तमाम जो मजदूर हैं उन सभी को यहाँ पर लगाया और सड़कों को यहाँ पर टेंट बनाए हुए थे अस्थायी आशियाना किसानों ने, उसको पूरी तरीके से हटा लिया गया है और टेंट बनाए हुए थे अस्थायी आशियाना किसानों ने, उसको पूरी तरीके से हटा लिया गया है और।
ਬਹੁਤ ਹੀ ਥੋੜਾ, ਬਹੁਤ ਹੀ ਥੋੜੀ ਜਗ੍ਹਾ ਰਹਿ ਗਈ ਆ ਜੋ ਕਿ।
ਇਹ ਰੈਸਟੋਰੈਂਟ ਆਹ ਉਹ ਆ।